ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਫੇਲ ਹੁੰਦੀ ਨਜ਼ਰ ਆ ਰਹੀ ਹੈ। ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਵੱਡੇ ਵੱਡੇ ਦਾਅਵੇ ਵੀ ਫੇਲ ਹੁੰਦੇ ਨਜ਼ਰ ਆ ਰਹੇ ਨੇ। ਤਾਂ ਤਾਜ਼ਾ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਪੁਲਿਸ ਮੁਲਾਜ਼ਮ ਦੇ ਮੁੰਡੇ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅੰਮ੍ਰਿਤਸਰ 'ਚ ਇੱਕ 26 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਤਾਂ ਉੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਜਵਾਨ ਪੁੱਤ ਦੀ ਭਰੀ ਜਵਾਨੀ ਦੇ ਵਿੱਚ ਮੌਤ ਹੋ ਗਈ ਹੈ। ਤਾਂ ਉੱਥੇ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੱਥੇ ਘਰ ਘਰ ਦੇ ਵਿੱਚ ਨਸ਼ਾ ਵਿਕਦਾ, ਪਰ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਜਾਂਦੀ। ਤਾਂ ਅੱਜ ਉਸ ਨਸ਼ੇ ਦੇ ਨਾਲ ਸਾਡੇ ਮੁੰਡੇ ਦੀ ਮੌਤ ਹੋ ਗਈ ਹੈ। ਤਾਂ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਲੋਕਾਂ ਅੱਗੇ ਅਪੀਲ ਹੈ ਕਿ ਜੇਕਰ ਤੁਸੀਂ ਆਪਣੇ ਬੱਚੇ ਬਚਾਉਣੇ ਨੇ ਤਾਂ ਤੁਸੀਂ ਵੀ ਪੰਜਾਬ ਛੱਡ ਦਿਓ। ਤਾਂ ਵੇਖ ਸਕਦੇ ਹੋ, ਜੋ ਇੱਕ ਖੁਦ ਪੁਲਿਸ ਮੁਲਾਜ਼ਮ ਹੈ, ਤਾਂ ਅੱਜ ਉਸ ਪੁਲਿਸ ਮੁਲਾਜ਼ਮ ਦੇ ਮੁੰਡੇ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਹਾਲਾਂਕਿ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ, ਪਰ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੁਲਿਸ ਫੇਲ ਹੈ, ਕਿਉਂਕਿ ਹਰ ਥਾਂ ਦੇ ਉੱਤੇ ਨਸ਼ਾ ਵਿਕਦਾ, ਸ਼ਰੇਆਮ ਇੱਥੇ ਨਸ਼ਾ ਵਿਕ ਰਿਹਾ। ਦੱਸ ਦਈਏ ਕਿ ਨੌਜਵਾਨ ਦੀ ਪਹਿਚਾਣ ਆਕਾਸ਼ਦੀਪ ਨਾਮ ਤੋਂ ਹੋਈ ਹੈ, ਜੋ ਕਿ ਫੁੱਟਬਾਲ ਦਾ ਪਲੇਅਰ ਸੀ। ਤਾਂ ਨਸ਼ੇ ਦੀ ਓਵਰਡੋਜ਼ ਦੇ ਨਾਲ ਅੱਜ ਉਸ ਦੀ ਮੌਤ ਹੋ ਗਈ ਹੈ। ਤਾਂ ਵੇਖ ਸਕਦੇ ਹੋ, ਪੰਜਾਬ ਦੇ ਵਿੱਚ ਨਸ਼ਾ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਆਏ ਦਿਨ ਹੀ ਨਸ਼ੇ ਦੀ ਓਵਰਡੋਜ਼ ਦੇ ਨਾਲ ਕਈ ਨੌਜਵਾਨਾਂ ਦੀ ਜਾਨਾਂ ਜਾ ਰਹੀਆਂ ਨੇ। ਤੇ ਉੱਥੇ ਹੀ ਵੇਖ ਸਕਦੇ ਹੋ, ਇੱਕ ਪੁਲਿਸ ਮੁਲਾਜ਼ਮ ਜੋ ਖੁਦ ਇੱਕ ਪੁਲਿਸ ਮੁਲਾਜ਼ਮ ਹੈ, ਉਸ ਦੇ ਬੇਟੇ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਤਾਂ ਉੱਥੇ ਹੀ ਉਸ ਦੇ ਪਿਤਾ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਗ੍ਰੈਜੂਏਟ ਪਾਸ ਸੀ ਲੜਕਾ, ਫੁੱਟਬਾਲ ਦਾ ਚੰਗਾ ਪਲੇਅਰ ਸੀ, ਪਰ ਨਸ਼ੇ ਦੀ ਮਾੜੀ ਲਤ ਲੱਗ ਗਈ, ਜਿਸ ਕਰਕੇ ਅੱਜ ਨਸ਼ੇ ਦੀ ਓਵਰਡੋਜ਼ ਦੇ ਨਾਲ ਉਸ ਦੀ ਜਾਨ ਚਲੇ ਗਈ ਹੈ। ਔਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਸੀਂ ਵੀ ਆਪਦੇ ਬੱਚੇ ਬਚਾਉਣੇ ਨੇ, ਉਹਨਾਂ ਦੀ ਜਵਾਨੀ ਬਚਾਉਣੀ ਹੈ, ਤਾਂ ਤੁਸੀਂ ਵੀ ਪੰਜਾਬ ਛੱਡ ਦਿਓ। ਤਾਂ ਵੇਖ ਸਕਦੇ ਹੋ ਇੱਕ ਬਾਪ ਦੇ ਉੱਤੇ ਕੀ ਗੁਜ਼ਰ ਰਹੀ ਹੋਵੇਗੀ, ਜਿਸ ਦੇ ਜਵਾਨ ਪੁੱਤ ਦੀ ਭਰੀ ਜਵਾਨੀ ਦੇ ਵਿੱਚ ਜਾਨ ਚਲੇ ਗਈ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਇਸ ਨਸ਼ੇ ਦੇ ਦਲਦਲ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਜਾਂਦੀ ਹੈ, ਪਰ ਫਿਰ ਵੀ ਨਸ਼ੇ ਨੇ ਇੰਨਾ ਕੁ ਜ਼ਿਆਦਾ ਪੈਰ ਪਸਾਰ ਲਏ ਨੇ ਕਿ ਹੁਣ ਇਸ ਦੇ ਉੱਤੇ ਕਾਬੂ ਪਾਉਣਾ ਮੁਸ਼ਕਿਲ ਹੁੰਦਾ ਜਾ ਰਿਹਾ। ਤਾਂ ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਇਲਾਕੇ ਦੇ ਵਿੱਚ ਇੱਕ 26 ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਤਾਂ ਮੌਕੇ ਦੇ ਹਾਲਾਤ ਵੇਖ ਸਕਦੇ ਹੋ ਕਿਸ ਤਰੀਕੇ ਦੇ ਬਣੇ ਹੋਏ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਪਰਿਵਾਰ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਨਾਂ ਅਸ਼ੋਕ ਕੁਮਾਰ ਜੀ।
ਜੀ।
ਮੈਂ ਇੱਥੋਂ ਗੁਰੂ ਨਾਨਕਪੁਰੇ ਦਾ ਹੀ ਰਹਿਣ ਵਾਲਾ ਜੀ ਮਹਾਰਾਜ।
ਜੀ, ਕੀ ਹੋਇਆ ਕੀ ਹੈ ਜੀ?
ਇੱਧਰ ਆਓ ਭਾਜੀ।
ਡੈਥ ਹੋ ਗਈ ਜੀ ਬੱਚੇ ਦੀ।
ਜੀ, ਕਿਸ ਤਰ੍ਹਾਂ ਹੋਈ ਡੈਥ?
ਕਹਿੰਦੇ ਜੀ ਨਸ਼ਾ ਕਰਦਾ ਸੀ, ਨਸ਼ਾ ਚਿੱਟੇ ਨਾਲ ਡੈਥ ਹੋ ਗਈ ਹੈ ਜੀ ਉਹਦੀ।
ਜੀ, ਤੇ ਚਿੱਟਾ ਕਿੱਥੇ ਮਹੱਲੇ 'ਚ ਹੀ ਵਿਕਦਾ ਜੀ?
ਮਹਾਰਾਜ ਸਰੇਆਮ ਹੀ ਵਿਕਦਾ।
ਜੀ।
ਸਰੇਆਮ ਹੀ ਵਿਕਦਾ, ਕੋਈ ਰੋਕ ਟੋਕ ਨਹੀਂ ਗੀ।
ਤੁਸੀਂ ਜਿਹੜਾ ਇਹ ਬੇਟਾ ਜਿਹੜੇ ਲੜਕੇ ਜਿਹੜੇ ਲੜਕੇ ਦੀ ਡੈਥ ਹੋਈ, ਉਹਦਾ ਨਾਮ ਕੀ ਹੈ ਜੀ?
ਪੁਲਿਸ ਦੇ ਨਹੀਂ ਵੱਸ ਦੀ ਗੱਲ ਜੀ, ਰੋਕ ਨਹੀਂ ਸਕਦੀ। ਉਹਦਾ ਨਾਮ ਆਕਾਸ਼ਦੀਪ ਸੈਣੀ।
ਤੇ ਕਿੰਨੀ ਉਮਰ ਉਹਦੀ?
ਕਿੰਨੀ ਉਮਰ ਹੈ ਜੀ?
26 ਸਾਲ ਉਮਰ ਹੈ ਜੀ।
ਹਾਂਜੀ।
ਪੜ੍ਹਿਆ ਲਿਖਿਆ ਵਾ, ਗ੍ਰੈਜੂਏਟ ਹੈ, ਫੁੱਟਬਾਲ ਦਾ ਪਲੇਅਰ ਆ। ਹਾਂਜੀ।
ਤੇ ਤੁਸੀਂ ਉਹ ਬੇਟੇ ਦੇ ਕੀ ਲੱਗਦੇ ਜੀ?
ਮੈਂ ਉਹਦਾ ਫਾਦਰ ਹਾਂ ਜੀ।
ਤੇ ਕੀ ਵਜ੍ਹਾ ਕੀ ਹੈ ਜੀ, ਕਿਉਂ ਡੈਥ ਹੋਈ ਹੈ? ਕਿੰਨੀ ਦੇਰ ਤੋਂ ਇਸ ਮਾਮਲੇ ਦੇ ਵਿੱਚ ਹੈਗਾ ਸੀ?
ਇਹ ਨਸ਼ਾ ਨੁਸ਼ਾ ਜੀ ਆਮ ਹੀ ਵਿਕ ਰਿਹਾ ਜੀ, ਦੁਨੀਆ ਕਰੀ ਜਾਂਦੀ ਹੈ, ਕਈ ਮਰੀ ਜਾਂਦੇ ਨੇ, ਕੋਈ ਰੋਕਥਾਮ ਨਹੀਂ ਹੈਗੀ ਨਸ਼ੇ ਦੀ।
ਤੇ ਕਦੋਂ ਉਹਦੀ ਡੈਥ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਮੈਨੂੰ ਆ 2 ਘੰਟੇ ਹੋਇਆ ਜੀ, ਉਹਦੇ ਓਵਰਡੋਜ਼ ਕਹਿੰਦੇ ਹੋ ਗਿਆ ਜਾਂ ਨਹੀਂ ਹੋ ਗਿਆ, ਸਾਨੂੰ ਤੇ ਪਤਾ ਨਹੀਂ।
ਕਿੰਨੇ ਵਜੇ ਹੋਈ ਡੈਥ?
ਅਸੀਂ ਹਸਪੀਟਲ ਲੈ ਕੇ ਗਏ, ਉਹ ਕਹਿੰਦੇ ਡੈਥ ਹੋ ਗਈ ਹੈ ਜੀ।
ਤੇ ਕਿੱਥੇ ਤੇ ਡੈੱਡ ਬੋਡੀ ਉਹਦੀ ਕਿੱਥੇ ਪਈ ਹੋਈ ਸੀ, ਕਿੱਥੋਂ ਤੁਸੀਂ ਉਹਨੂੰ ਰਿਸੀਵ ਕੀਤਾ?
ਮੈਂ ਬੋੜੀ ਸਾਹਿਬ ਗੁਰਦੁਆਰੇ ਲਾਗੋਂ ਚੁੱਕ ਕੇ ਲੈ ਕੇ ਆਇਆ ਜੀ ਉਹਨੂੰ, ਉਹ ਪੈਲਸ ਤੇ ਲਾਗੋਂ।
ਤੇ ਉਹਦੇ ਨਾਲ ਹੋਰ ਕੋਈ ਵੀ ਹੈਗਾ ਸੀ ਕਿ ਇਕੱਲਾ ਹੀ ਗਿਆ ਸੀ?
ਨਹੀਂ ਜੀ, ਉਸ ਮੌਕੇ ਤੇ ਤੇ ਕੋਈ ਨਹੀਂ ਮੌਜੂਦ ਨਹੀਂ ਹੈਗਾ ਸੀਗਾ ਜੀ ਉਹਨਾਂ ਨਾਲ।
ਤਾਂ ਹਸਪੀਟਲ ਵਾਲਿਆਂ ਨੇ ਕੀ ਕੀਤਾ? ਉਹਨਾਂ ਡੈਡ ਕਰਾਰ ਦੇ ਦਿੱਤਾ?
ਹਾਂਜੀ, ਉਹ ਕਹਿੰਦੇ ਜੀ ਡੈਥ ਹੋ ਗਈ ਹੈ ਜੀ।
ਤਾਂ ਹੁਣ ਤੁਸੀਂ ਬੋਡੀ ਜਿਹੜੀ ਆ ਉਹ ਸੜਕ ਦੇ ਉੱਤੇ ਰੱਖ ਕੇ ਪ੍ਰੋਟੈਸਟ ਵੀ ਕਰ ਰਹੇ ਹੋ।
ਤੇ ਮੈਂ ਤੇ ਪ੍ਰੋਟੈਸਟ ਇਹ ਕਰ ਰਿਹਾ ਵੀ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਛੱਡ ਜਾਓ, ਪੰਜਾਬ ਛੱਡ ਕੇ ਯੂਪੀ ਬਿਹਾਰ 'ਚ ਚੱਲ ਜਾਓ ਜੇ ਤੁਸੀਂ ਆਪਣੇ ਬੱਚੇ ਬਚਾਣੇ ਆ ਤੇ। ਹਾਂਜੀ, ਪੰਜਾਬ ਛੱਡ ਦਿਓ।
ਤੇ ਸਰ,
ਅਸੀਂ ਤੇ ਛੱਡ ਦੇਣਾ ਜੀ, ਅਸੀਂ ਤੇ ਬਸ ਛੱਡ ਦੇ ਪੰਜਾਬ ਤੇ ਦੁਬਾਰਾ ਪੰਜਾਬ 'ਚ ਕਦਮ ਨਹੀਂ ਰੱਖਣਾ।
ਸਰ, ਤੁਸੀਂ ਕੀ ਕੰਮ ਕਰਦੇ ਹੋ ਜੀ?
ਮੈਂ ਜੀ ਪੁਲਿਸ ਡਿਪਾਰਟਮੈਂਟ 'ਚ।
ਤਾਂ ਸਰ, ਕੀ ਲੱਗਦਾ, ਕਿਉਂਕਿ ਤੁਸੀਂ ਆਪ ਇੱਕ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੋ, ਤੁਹਾਡਾ ਬੱਚਾ ਇਸ ਤਰ੍ਹਾਂ?
ਪੁਲਿਸ ਨਾ ਕਾਮਯਾਬ ਹੈ ਜੀ, ਪੁਲਿਸ ਕੀ ਕਰੇਗੀ? ਘਰ ਘਰ ਨਸ਼ਾ ਵਿਕਦਾ, ਪੁਲਿਸ ਕੀ ਕਰ ਲੇਗੀ ਉੱਥੇ?
ਸਰ, ਕੀ ਕਹਿਣਾ ਚਾਹੋਗੇ, ਜਿੱਦਾਂ ਪੰਜਾਬ ਸਰਕਾਰ ਬੜੇ ਦਾਅਵੇ ਕਰਦੀ ਆ ਕਿ ਨਸ਼ਾ ਖਤਮ ਹੋ ਗਿਆ ਹੈ, ਕੀ ਕਹਿਣਾ
ਹੁਣ ਮੰਗ ਕੀ ਹੈ
ਨਸ਼ਾ ਖਤਮ ਹੋ ਗਿਆ ਜੀ, ਤੁਹਾਡੇ ਸਾਹਮਣੇ ਤੇ ਮਿਸਾਲ ਪਈ ਜੇ, ਬੋਡੀ ਬਾਹਰ ਪਈ ਜੇ ਅਜੇ 26 ਸਾਲ ਦੇ ਬੇਟੇ ਦੀ।
ਹੁਣ?
2 ਮਹੀਨਿਆਂ ਬਾਅਦ ਸੈਂਟਰ ਤੋਂ ਆਇਆ, ਰਾਤ ਹੀ ਆਇਆ, ਆਂਦਾ ਹੀ ਉਹਨੂੰ ਇਹਦਾ ਮਤਲਬ ਵਿਕਦਾ ਤੇ ਡਰੱਗਸ ਮਿਲੀ ਉਹਨੂੰ।
ਬਿਲਕੁਲ।
ਭਾਜੀ, ਪੁਲਿਸ ਪੁਲਿਸ ਪਹੁੰਚੀ ਹੈ ਜੀ ਮੌਕੇ ਤੇ?
ਸਰੇਆਮ ਵਿਕਦਾ ਜੀ ਨਸ਼ਾ। ਹਾਂਜੀ, ਆਏ ਨੇ ਜੀ, ਪੁਲਿਸ ਅਫਸਰ ਆਏ ਨੇ ਜੀ।
ਕੀ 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 ਕਿਹਾ ਗਿਆ ਜੀ ਉਹਨਾਂ ਵੱਲੋਂ?
ਨਹੀਂ ਜੀ, ਉਹਨਾਂ ਨੇ ਵਿਚਾਰਿਆਂ ਨੇ ਕੀ ਕਹਿਣਾ ਜੀ, ਉਹ ਕੀ ਕਰ ਸਕਦੇ?
ਹੂੰ
ਉਹ ਤੇ ਕਹਿੰਦੇ ਜਿੰਨੀ ਤੁਹਾਡੀ ਹੈਲਪ ਹੁੰਦੀ ਅਸੀਂ ਕਰਾਂਗੇ ਜੀ, ਤੇ ਦੋਸ਼ੀਆਂ ਨੂੰ ਫੜਾਂਗੇ, ਚਲੋ ਜੋ ਵੀ ਉਹਨਾਂ ਨੂੰ ਕੋਈ ਸ਼ੱਕ ਸ਼ੁਬਾ ਹੋਏਗਾ।
ਹੂੰ ਮੰਗ ਕੀ ਹੈ ਜੀ ਆਪਣੀ ਹੁਣ?
ਮੰਗ ਸਾਡੀ ਕੋਈ ਵੀ ਨਹੀਂ ਜੀ, ਮੰਗ ਕੀ ਹੈ? ਮਰਨ ਵਾਲਾ ਮਰ ਗਿਆ ਜੀ, ਮੰਗ ਬਸ ਨਜ਼ਾਰੇ ਆ।
ਕਿੰਨੇ ਕਿੰਨੇ ਬੱਚੇ ਸੀਗੇ ਤੁਹਾਡੇ ਜੀ?
ਦੋ ਜੀ।
ਜੀ, ਇੱਕ ਜਿਹੜਾ ਪ੍ਰੋਟੈਸਟ ਹੋ ਰਿਹਾ ਬੋਡੀ ਦਾ ਕਿ ਡੈਡ ਬੋਡੀ ਦਾ?
ਇੱਕ ਗੁਰੂ ਨਾਨਕਪੁਰੇ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ, ਇੱਕ ਲੜਕਾ ਆਕਾਸ਼, ਉਹਦੀ ਡੈਥ ਹੋ ਗਈ ਹੈ ਤੇ ਮੌਕੇ ਤੇ ਪਹੁੰਚੇ ਆ, ਹਾਲਾਤਾਂ ਦੇ ਕਰ ਰਹੇ ਆ ਵੈਰੀਫਾਈ।
ਜੀ।
ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ, ਉਸ ਮੁਤਾਬਕ ਅਗਲੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਡੈਥ ਓਵਰਡੋਜ਼ ਨਾਲ ਹੋਈ ਹੈ ਕਿ?
ਨਹੀਂ, ਦੇਖੋ, ਹਾਲੇ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ, ਜੋ ਵੀ ਉਹਦੇ ਫਾਦਰ ਸਟੇਟਮੈਂਟ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਲੈਂਦੀ ਜਾਏਗੀ ਜੀ।
ਠੀਕ ਹੈ ਸਰ।
ਨਹੀਂ, ਆਈ ਨਹੀਂ ਕਰਾਉਣਾ।